ਵਾਕਿਆ ਗੱਲ ਸਹੀ ਹੈ। ਤੇਈ ਸਾਲ ਪੁਰਾਣੇ ਝੂਠੇ ਮੁਕਾਬਲੇ ਦੇ ਕੇਸਾਂ 'ਚ ਸੀਬੀਆਈ ਕੋਰਟ ਨੇ ਦੋ ਰਿਟਾਇਰ ਪੁਲਿਸੀਆਂ ਨੂੰ ਸੁਣਾਈ ਸਜ਼ਾ ਜੀ।
ਅਜੀ ਸਾਹਿਬ, ਇਹ ਵੀ ਉਹ ਦੁਖਾਂਤ ਹੈ ਜਿਹੜਾ ਦੁਖਾਂਤ ਆਪਾਂ ਵਾਰ-ਵਾਰ ਜ਼ਿਕਰ ਕਰਦੇ ਰਹੇ, ਜਿਹਦੇ ਵਿੱਚ ਖਾਸ ਕਰਕੇ ਸਰਦਾਰ ਜਸਵੰਤ ਸਿੰਘ ਖਾਲੜਾ ਹੋਰੀ ਦੀ ਖੁਦ ਇੱਕ ਜਿਹੜੀ ਹੈ ਉਹ ਅਣਪਛਾਤੀ ਲਾਸ਼ ਦੇ ਵਿੱਚ ਤਬਦੀਲ ਹੋ ਗਈ ਸੀ।
ਬਿਲਕੁਲ ਜੀ।
ਇਹ ਉੱਨੀ ਸੌ ਬਾਨਵੇਂ ਦੀ ਹੈ। ਉੱਨੀ ਸੌ ਬਾਨਵੇਂ ਦੇ ਵਿੱਚ ਜਿਹੜੀ ਹੈਗੀ ਹੈ ਸੁਲਤਾਨਪੁਰ ਪਿੰਡ ਥਾਣੇ ਦਾ ਇੱਕ ਐਸਐਚਓ ਹੈ, ਸੁਲਤਾਨਪੁਰ ਪਿੰਡ ਹੀ ਲੱਗਦਾ ਮੇਰੇ ਖਿਆਲ ਮੁਤਾਬਕ, ਉੱਥੋਂ ਦਾ ਹੈ।
ਹੂੰ ਹੂੰ
ਔਰ ਇਹ ਬੰਦਾ ਜਿਹੜਾ ਹੈਗਾ, ਇਹ ਨਾਲ ਇਹਦੇ ਇੱਕ ਏਐਸਆਈ ਹੈ, ਇੱਕ ਐਸਐਚਓ ਹੈ, ਦੋ ਬੰਦੇ ਹੈ।
ਹੂੰ
ਬਲਦੇਵ ਸਿੰਘ, ਇਹ ਬਲਦੇਵ ਸਿੰਘ ਉਰਫ ਦੇਬਾ ਨਾਮ ਦਾ ਇੱਕ ਫੌਜੀ ਜਵਾਨ ਹੈ, ਉਹਨੂੰ ਚੱਕਦੇ ਹੈ। ਉਹਦਾ ਪਿੰਡ ਹੈ ਭੈਣੀ ਬਾਸਰਕੇ, ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਪੈਂਦਾ ਸੀ।
ਜੀ ਜੀ।
ਉਹਦੇ ਨਾਲ ਹੀ ਇੱਕ ਹੋਰ ਬੱਚਾ ਉਹ ਸੀ ਆਪਣਾ ਕੁਲਵੰਤ ਸਿੰਘ।
ਜੀ।
ਕੁਲਵੰਤ ਸਿੰਘ ਜਿਹੜਾ ਹੈਗਾ ਨਾਬਾਲਗ ਹੈ, ਉਹਨੂੰ ਵੀ ਚੁੱਕਿਆ ਜਾਂਦਾ ਹੈ। ਕੁਲਵੰਤ ਸਿੰਘ ਜਿਹੜਾ ਉਹਨੂੰ ਵੀ ਚੁੱਕਿਆ ਜਾਂਦਾ ਤੇ ਇੱਕ ਨਾਬਾਲਗ ਬੱਚਾ, ਸੌਰੀ, ਉਹਦਾ ਨਾਮ ਹੈਗਾ ਸੀ ਲਖਵਿੰਦਰ ਸਿੰਘ ਫੋਰਡ, ਉਹਨੂੰ ਵੀ ਚੁੱਕਿਆ ਜਾਂਦਾ ਹੈ।
ਹੂੰ ਜੀ।
ਪਰ ਉੱਨੀ ਸੌ ਬਾਨਵੇਂ ਦੇ ਵਿੱਚ ਵੀ ਵਿੱਚ ਹੀ ਇਹਨਾਂ ਦੋਨਾਂ ਨੂੰ ਮਾਰ ਦਿੱਤਾ ਜਾਂਦਾ ਹੈ। ਜਿਹੜੇ ਬੰਦੇ ਚੱਕਦੇ ਆ, ਉਦੋਂ ਦਾ ਐਸਐਚਓ ਸੀ ਮਜੀਠਾ ਥਾਣੇ ਦਾ, ਉਹ ਸੁਲਤਾਨਵਿੰਡ ਨਹੀਂ, ਸੁਲਤਾਨਵਿੰਡ ਦਾ ਕੁਲਵੰਤ ਸਿੰਘ ਸੀ, ਮਜੀਠਾ ਥਾਣੇ ਦਾ ਐਸਐਚਓ ਸੀ ਪੁਰਸ਼ੋਤਮ ਸਿੰਘ, ਇਹਦੇ ਨਾਲ ਏਐਸਆਈ ਹੁੰਦਾ ਸੀ ਗੁਰਪਿੰਦਰ ਸਿੰਘ।
ਜੀ।
ਇਹਨਾਂ ਦੋਨਾਂ ਨੇ ਚੁੱਕ ਕੇ ਤੇ ਇਹਨਾਂ ਮੁੰਡਿਆਂ ਨੂੰ ਕਤਲ ਕਰਤਾ, ਲੇਕਿਨ ਕੁਲਵੰਤ ਸਿੰਘ ਨੂੰ ਛੱਡਤਾ ਸੀ।
ਹੂੰ ਹੂੰ
ਤੇ ਕਤਲ ਕਰਨ ਤੋਂ ਬਾਅਦ ਜਿਹੜਾ ਇਹਨਾਂ ਨੇ ਕਿਹਾ, ਉਹਨਾਂ ਦਿਨਾਂ ਦੇ ਵਿੱਚ ਤੁਹਾਡੇ ਯਾਦ ਹੋਣਾ ਹੈ, ਗੁਰਮੇਜ ਸਿੰਘ ਇੱਕ ਬੇਅੰਤ ਸਿੰਘ ਦੀ ਸਰਕਾਰ ਦੇ ਵਿੱਚ ਮੰਤਰੀ ਹੁੰਦਾ ਸੀ।
ਜੀ।
ਗੁਰਮੇਜ ਸਿੰਘ ਮੁੰਡੇ ਦਾ ਹੋਇਆ, ਦੇ ਲੜਕੇ ਦਾ ਹੋਇਆ ਸੀ ਕਤਲ।
ਜੀ।
ਔਰ ਫਿਰ ਪੁਲਿਸ ਨੇ ਦਾਅਵਾ ਕੀਤਾ ਸੀ ਕਿ ਇਹ ਜਿਹੜੇ ਦੋਨੇ ਮੁੰਡੇ ਹੈ, ਇਹ ਬਹੁਤ ਵੱਡੇ ਪੱਧਰ ਦੇ ਉੱਤੇ ਲੁੱਟਮਾਰ ਕਰਦੇ ਆ, ਸਮਗਲਿੰਗ ਕਰਦੇ ਆ, ਡਾਕੇ ਮਾਰਦੇ ਆ, ਅਗਵਾ ਕਰਦੇ ਆ, ਲੋਕਾਂ ਨੂੰ ਕਤਲ ਕਰਦੇ ਆ, ਤੇ ਨਾਲ ਉਹ ਮੁੰਡੇ ਦਾ ਵੀ ਗੱਲ ਕਰਤੀ ਸੀ।
ਹੂੰ ਹੂੰ
ਇਹਨਾਂ ਨੂੰ ਕਹਿੰਦੇ ਜੀ ਅਸੀਂ ਸਾਹਿਬ ਜਿਹੜੇ ਹੈਗੇ ਮੁਕਾਬਲੇ ਦੇ ਵਿੱਚ ਮਾਰੇ ਗਏ। ਔਰ ਮੁਕਾਬਲੇ 'ਚ ਮਾਰੇ ਜਾਣ ਤੋਂ ਬਾਅਦ ਇਹ ਮਾਮਲਾ ਇਹਨਾਂ ਨੇ ਤਾਂ ਆਪਣੇ ਵੱਲੋਂ ਠੰਡਾ ਪਾਤਾ ਸੀ।
ਜੀ।
ਲੇਕਿਨ ਜਦੋਂ ਅਣਪਛਾਤੀਆਂ ਲਾਸ਼ਾਂ ਵਾਲਾ ਮਾਮਲਾ ਤੁਰਿਆ, ਜਸਵੰਤ ਸਿੰਘ ਖਾਲੜਾ ਹੋਰਾਂ ਨੇ ਤੇ ਕੰਮ ਕੀਤਾ, ਤੇ ਉਦੋਂ ਫਿਰ ਇਹ ਪਰਿਵਾਰ ਵੀ ਹੈ ਜਿਹੜਾ ਜਾ ਕੇ, ਇਹਨਾਂ ਪਰਿਵਾਰਾਂ ਨੇ ਵੀ ਉਸ ਵਿੱਚ ਜਾ ਕੇ ਜਿਹੜੀ ਹੈ ਪਟੀਸ਼ਨ ਪਾਤੀ ਸੀ ਸੁਪਰੀਮ ਕੋਰਟ ਦੇ ਵਿੱਚ।
ਜੀ।
ਤੇ ਸੁਪਰੀਮ ਕੋਰਟ ਦੇ ਵਿੱਚੋਂ ਫਿਰ ਇਸ ਪਟੀਸ਼ਨ ਦੇ ਆਧਾਰ ਦੇ ਉੱਤੇ ਸੀਬੀਆਈ ਦੀ ਜਿਹੜੀ ਹੈ ਉਹ ਜਾਂਚ ਲੱਗੀ।
ਹੂੰ ਹੂੰ
ਸੀਬੀਆਈ ਨੇ ਪਹਿਲਾਂ ਮੁੱਢਲੀ ਜਾਂਚ ਕੀਤੀ, ਫਿਰ ਐਫ ਆਈ ਆਰ ਦਰਜ ਕੀਤੀ। ਐਫ ਆਈ ਆਰ ਦਰਜ ਕਰਨ ਤੋਂ ਬਾਅਦ ਇਹਨਾਂ ਦੇ ਖਿਲਾਫ ਬਕਾਇਦਾ ਚਲਾਨ ਪੇਸ਼ ਕੀਤਾ।
ਜੀ।
ਔਰ ਬੜੇ ਲੰਬੇ ਸਮੇਂ ਤੋਂ, ਬੱਤੀ ਸਾਲ ਪੁਰਾਣਾ ਮਾਮਲਾ, ਇਹਨਾਂ ਦਾ ਕੇਸ ਚੱਲਦਾ ਹੀ ਪਿਆ ਹੁੰਦਾ ਸੀ, ਚੱਲਦਾ ਹੁੰਦਾ ਸੀ। ਪਿਛਲੇ ਦਿਨੀ ਇਹਨਾਂ ਦੋਨਾਂ ਨੂੰ, ਤਾਂ ਬੁੜੇ ਹੋਏ ਪਏ ਐ, ਪੌਦੇ ਜਿਹੇ ਹੋਏ ਪਏ ਐ, ਪੌੜੀਆਂ ਚੜ੍ਹਿਆ ਨਹੀਂ ਜਾਂਦਾ, ਟਿਪ ਟਿਪ ਕਰਦੇ ਐ।
ਜੀ।
ਲੇਕਿਨ ਜਿਹੜਾ ਪਾਪ ਕੀਤਾ ਹੁੰਦਾ, ਅਪਰਾਧ ਕੀਤਾ ਹੁੰਦਾ, ਉਹ ਕਦੇ ਨਾ ਕਦੇ ਤਾਂ ਹਿਸਾਬ ਲੈਂਦਾ ਹੀ ਹੈ।
ਬਿਲਕੁਲ ਜੀ।
ਪਿਛਲੇ ਦਿਨੀ ਇਹਨਾਂ ਨੂੰ ਦੋਸ਼ੀ ਕਰਾਰ ਦੇ ਕੇ ਜੇਲ੍ਹ ਭੇਜ ਦਿੱਤਾ ਸੀ ਤੇ ਕੱਲ ਬਕਾਇਦਾ ਇਹਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਹੈ।
ਹੂੰ
ਤੇ ਆਪਣੇ ਜਿਹੜੇ ਹੈਗੇ ਇਹਨਾਂ ਦੇ ਵਕੀਲ ਸਾਹਿਬ ਹੈ ਉਹਨਾਂ ਨੇ ਜਿਨ੍ਹਾਂ ਨੇ ਇਹ ਪੈਰਵੀ ਕੀਤੀ ਹੈ, ਮੇਰੇ ਖਿਆਲ ਮੁਤਾਬਕ ਸਰਦਾਰ ਸਰਬਜੀਤ ਸਿੰਘ ਵੇਰਕਾ ਹੋਰੀ, ਉਹ ਵਧਾਈ ਦੇ ਪਾਤਰ ਹੈ, ਕਿਉਂਕਿ ਇਹੋ ਜਿਹੇ ਕੇਸਾਂ ਦੇ ਵਿੱਚ ਸਾਹਿਬ ਜਦੋਂ ਇੰਨਾ ਪੁਰਾਣਾ ਮਾਮਲਾ ਹੋ ਜੇ, ਐਵੀਡੈਂਸ ਵਗੈਰਾ ਰਹਿੰਦੀ ਨਹੀਂ, ਲੇਕਿਨ ਉਸ ਐਵੀਡੈਂਸ ਨੂੰ ਇਕੱਠਾ ਕਰਨਾ ਤੇ ਫਿਰ ਪੇਸ਼ ਕਰਨਾ ਉਹ ਉਹ ਇੱਕ ਵੱਡੀ ਗੱਲ ਹੈ।
ਹੂੰ ਹੂੰ ਜੀ।
ਇਹਨਾਂ ਦੇ ਨਾਲ ਇੱਕ ਜਿਹੜਾ ਇੰਸਪੈਕਟਰ ਸੀ ਚਮਨ ਲਾਲ, ਉਹਨੂੰ ਵੀ ਬਰੀ ਕਰ ਦਿੱਤਾ, ਸਬੂਤਾਂ ਦੀ ਘਾਟ ਸੀ, ਕੋਈ ਡੀਐਸਪੀ ਸੀ ਤੋਂ ਉਹਨੂੰ ਵੀ ਬਰੀ ਕਰ ਦਿੱਤਾ ਸੀ।
ਜੀ।
ਲੇਕਿਨ ਦੋਨਾਂ ਨੇ ਜਿਹੜੀ ਹੈਗੀ ਉਮਰ ਕੈਦ ਦੀ ਸਜ਼ਾ ਸੁਣਾਈ ਹੈ।
ਹੂੰ
ਉਮਰ ਕੈਦ ਮੇਰਾ ਖਿਆਲ ਹੈ ਵੀ ਹੁਣ ਤਾਂ ਮੇਰਾ ਖਿਆਲ ਹੈ ਵੀ ਇਹਨਾਂ ਦਾ ਅੰਤ ਆਊਗਾ ਜੇਲ੍ਹ ਦੇ ਵਿੱਚ, ਕਿਉਂਕਿ ਇਸ ਉਮਰ ਦੇ ਜਿਸ ਪੜਾਅ ਦੇ ਵਿੱਚ ਪਹੁੰਚ ਕੇ ਰਿਹਾਈ ਛੇਤੀ ਕਿਤੇ ਮਿਲਣੀ ਨਹੀਂ, ਤੇ ਫਿਰ ਇਹਨਾਂ ਦਾ ਤੋਂ ਆਹ ਤੋਂ ਤਾਂ ਉਹੀ ਉਹ ਬੈਠੇ ਤੱਕ ਕੋਈ ਅਪੀਲ ਪੂਲ ਕਰਨ ਦਾ ਹੈਗਾ ਮੌਕਾ।
ਹੂੰ ਹੂੰ ਹੂੰ
ਪਰ ਇਹ ਦੁਖਾਂਤ ਹੈਗਾ ਇਕੱਲਾ ਆਪਾਂ ਇੱਕ ਪਰਿਵਾਰ ਦਾ ਨਹੀਂ ਕਹਿੰਦੇ, ਮਾਝੇ ਦੇ ਵਿੱਚ ਤਾਂ ਮੇਰਾ ਖਿਆਲ ਹੈ ਵੀ ਕੋਈ ਪਿੰਡ ਰਿਹਾ ਨਹੀਂ ਸੀ ਇਸ ਪਿੰਡ ਦੇ ਵਿੱਚ ਇਹ ਦੁਖਾਂਤ ਨਾ ਵਾਪਰੇ।
ਹੂੰ
ਹੁਣ ਤੇ ਇੱਕ ਕਹਾਵਤ ਚੱਲਦੀ ਸੀ ਕਿ ਬਰਾਤਾਂ ਚੜ੍ਹਨੀਆਂ ਬੰਦ ਹੋ ਗਈਆਂ ਸੀ ਮਾਝੇ ਦੇ ਪਿੰਡਾਂ ਦੀਆਂ, ਇੰਨਾ ਜ਼ਿਆਦਾ ਉਦੋਂ ਕਤਲੇਆਮ ਕੀਤਾ ਗਿਆ।
ਜੀ।